ਪੁਆ ਹਲਕੇ ਦੇ ਸਾਬਕਾ ਵਿਧਾਇਕ ਜਗਿੰਦਰ ਪਾਲ ਵੱਲੋਂ ਵਰਕਰਾਂ ਸਨੇਥਾਨਾ ਤਾਰਾ ਕਰਦੇ ਬਾਹਰ ਤਰਨਾ ਤੇ ਰੋਸ਼ ਪ੍ਰਦਰਸ਼ਨ ਕੀਤਾ ਗਿਆ ਇਹ ਤਰਨਾ ਤੇ ਰੋਸ਼ ਪ੍ਰਦਰਸ਼ਨ ਆਪ ਸਰਕਾਰ ਪੰਜਾਬ ਕਬਨਿਟ ਮੰਤਰੀ ਰਾਜਿੰਦਰ ਕਟਾਰੂ ਚੱਕ ਤੇ ਜ਼ਿਲ੍ਹਾ ਪੁਲਿਸ ਪ੍ਰਸ਼ਾਸਨ ਦੇ ਖਿਲਾਫ ਸੀ ਜਿਨ੍ਹਾਂ ਨੇ ਆਪਣੀ ਗੱਲ ਸਾਫ਼ ਰੱਖਿਆ ਹੈ ਕਿ ਆਉਣ ਵਾਲੇ ਸਮੇਂ ਵਿੱਚ ਬਲਾਕ ਸਮਿਤੀ ਤੇ ਜ਼ਿਲ੍ਹਾ ਪਰਿਸ਼ਦ ਦੇ ਇਲੈਕਸ਼ਨ ਬਹੁਤ ਜਲਦ ਆ ਰਹੇ ਨੇ ਜਿਸ ਤੇ ਚਲਦਿਆਂ ਉਹਨਾਂ ਵੱਲੋਂ ਮੀਟਿੰਗ ਦਾ ਆਯੋਜਨ ਕੀਤਾ ਜਾ ਰਿਹਾ ਹੈ ਤੇ ਪਿੰਡ ਸ਼ੇਰਪੁਰ ਵਿਖੇ ਹੋਈ ਬੈਠਕ ਦਾ ਹਜੂਮ ਵੇਖ ਕੇ ਵਿਰੋਧੀ ਪੱਖ ਬੁਖਲਾ ਗਿਆ ਹੈ ਜਿਸ ਤੇ ਚਲਦਿਆਂ ਪੁਲਿਸ ਵੱਲੋਂ ਉਹਨਾਂ ਦੇ ਵਰਕਰਾਂ ਉਤੇ ਝੂਠੇ ਮਾਮਲੇ ਦਰਜ ਕੀਤੇ ਜਾ ਰਹੇ ਨੇ ਉਹਨਾਂ ਨੇ ਕਿਹਾ ਕਿ ਇਹ ਝੂਠ ਦੇ ਪੈਰ ਨਹੀਂ ਹੁੰਦੇ ਐ ਤੇ ਨਾ ਹੀ ਕਾਂਗਰਸ ਕਮਜ਼ੋਰ ਹੈ ਤੇ ਨਾ ਹੀ ਇਸੇ ਵਰਕਰ ਕਮਜ਼ੋਰ ਹੈ ਨਾ ਹੀ ਤੇ ਨੇਤਾ ਕਮਜ਼ੋਰ ਹੈ ਆਉਣ ਵਾਲੇ ਇਲੈਕਸ਼ਨਾਂ ਵਿੱਚ ਇਹ ਗੱਲ ਸਾਫ਼ ਹੋ ਜਾਏਗਾ ਕਿ ਡਰਾਮਕਾ ਕੇ ਕਿਸੇ ਨੂੰ ਵੀ ਆਪਣੇ ਵੱਲ ਨਹੀਂ ਕੀਤਾ ਜਾ ਸਕਦਾ ਉਹਨੇ ਕਿਹਾ ਕਿ ਜਨਤਾ ਬਹੁਤ ਸਿਆਣੀ ਹੈ ਤੇ ਆਉਣ ਵਾਲਾ ਸਮੇਂ ਇਹ ਸਾਫ਼ ਕਰ ਦਵੇਗਾ ਨਹੀਂ ਚਲੇਗੀ ਨਹੀਂ ਚਲੇਗੀ ਨਹੀਂ ਚਲੇਗੀ ਸਰਗਰਸਾ ਚ ਮੁਰਤਾਵਾ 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 ਸਰਗਰਸਾ ਚ ਮੁਰਤਾਵਾ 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 ਪੁਲਿਸ ਪ੍ਰਸ਼ਾਸਨ ਮੁਰਤਾਵਾ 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 ਕੀ ਗੱਲਬਾਤ ਹੋਈ ਪਰ ਸੋ ਵੀ ਲੈ ਕੇ ਆਏ ਮੇਰੇ ਹਸਬੰਦ ਨੂੰ ਏ ਸ਼ਾਮ ਨੂੰ ਮਰ ਲੱਗੀ ਭੇਜ ਦਿੱਤਾ ਉਹਨਾਂ ਨੇ ਅੱਜ ਫੇਰ ਅਸੀਂ ਸੁੱਤੇ ਦੇ ਹੀ ਉੱਠੇ ਤੇ ਇਹਨਾਂ ਨੇ ਗੇਟ ਖੜਕਾਇਆ ਅਸੀਂ ਗੇਟ ਵੀ ਨਹੀਂ ਖੋਲਿਆ ਇਹਨਾਂ ਦੇ ਪੁਲਿਸ ਵਾਲੇ ਨੇ ਇੱਕ ਬੰਦੇ ਨੇ ਗੇਟ ਸਾਡਾ ਟੱਪਿਆ ਤੇ ਗੇਟ ਖੋਲ ਕੇ ਤੇ ਅੰਦਰ ਆ ਗਏ ਸਾਡੇ ਤੇ ਜ਼ਬਰਦਸਤੀ ਲੈ ਕੇ ਆ ਗਏ ਹੈਗੇ ਕੋਈ ਸਤ ਅਰਜ ਨਹੀਂ ਆ ਮਨ ਵਿੱਚ ਕਮਾ ਲਿਆ ਉਸ ਤੋਂ ਬਾਅਦ ਉਸ ਤੋਂ ਬਾਅਦ ਲਾ ਕੇ ਇੱਥੇ ਆ ਗਏ ਤੁਸੀਂ ਬਚਾ ਨਹੀਂ ਕੋਈ ਬਚਾ ਨਹੀਂ ਜਿਹੜਾ ਮੰਗ ਕਰਦੇ ਆ ਕਿ ਜਿਹੜਾ ਨਜਾਇਜ਼ ਪੱਤਾ ਕੀਤਾ ਤੇ ਉਹ ਕੈਨਸਲ ਕੀਤਾ ਜਾਏ ਤੇ ਨਿਆਂ ਦਿੱਤਾ ਜਾਏ ਤੁਹ ਕੋ ਬੜੇ ਅਫਸੋਸ ਦੀ ਗੱਲ ਹੈ ਜੇ ਕਿਸੇ ਬੰਦੇ ਦਾ ਦਿਲ ਨਾ ਕਰੇ ਤੇ ਮੈਂ ਪਾਣੀ ਨਹੀਂ ਪੀਣਾ ਉਹਨੂੰ ਇਹ ਜਿਹੜੀ ਭਗਵਾਨ ਦਮਨ ਦੀ ਸਰਕਾਰ ਹੈ ਧੱਕੇ ਨਾਲ ਪਾਣੀ ਇਹ ਬੰਦੇ ਨੇ ਚਾਹ ਨਹੀਂ ਪੀਣੀ ਉਹਨੂੰ ਧੱਕੇ ਨਾਲ ਚਾਹ ਪਿਆੰਦੇ ਆ ਬੜੇ ਅਫਸੋਸ ਨਾਲ ਗੱਲ ਕਹਣੇ ਪੈਂਦੀ ਆ ਵੀ ਚਲੋ ਸੱਤਾ ਜੋ ਤੁਸੀਂ ਆ ਗਿਓ ਤੇ ਮੈਂ ਦੋ ਤਿੰਨ 400 ਵੋਟ ਨਾ ਹਾਰਿਆ ਉਹਨੂੰ 50000 ਵੋਟ ਲਾਲਚੰਦ ਘਟਾਰ ਚੌਕ ਨੂੰ ਪਿਆ ਦੇ 50 ਮੈਨੂੰ ਪਿਆ ਹੁਣ ਜੇ ਮੇਰੇ ਇਲਾਕੇ ਦੇ ਵਿੱਚ ਚਲੋ ਇਹਲੇ ਇਲਾਕਾ ਆਉਦਾ ਲੇਕਿਨ 50000 ਜਿਹੜਾ ਵੋਟ ਆਇਆ ਜੇ ਮੇਰੇ ਨਾਂ ਵੀ ਲੁਕੀ ਆ ਗਿਆ ਹੁਣ ਜਿਹੜੇ ਬੰਦੇ ਮੇਰੇ ਨਾਲ ਚੱਲਦੇ ਆ ਹੁਣ ਸੰਤਤੀ ਦੇ ਜਿਹੜਾ ਪਸ਼ੇ ਦੇ ਇਲੈਕਸ਼ਨ ਆ ਗਏ ਆ ਇਹ ਵੋਟਾਂ ਪੈਣੀਆਂ ਪਿਆਰ ਨਾਲ ਵੋਟਾਂ ਕੋਈ ਧੱਕੇ ਨਾਲ ਪੁਲਿਸ ਪ੍ਰਸ਼ਾਸਨ ਜਿਹੜਾ ਉਹਨੂੰ ਯੂਜ਼ ਕਰਕੇ ਲੋਕਾਂ ਨੂੰ ਡਰਾ ਧਮਕਾ ਕੇ ਜੇ ਕੋਈ ਨਹੀਂ ਇਹਦੀ ਗੱਲ ਮੰਨਦਾ ਤ ਉਹਦੇ ਤੇ ਪਰਚਾ ਦੇ ਦਿੰਦੇ ਜਿੱਦਾਂ ਅ ਕੱਲ ਜਾਂ ਪਰਸੂ ਦੀ ਗੱਲ ਸੀ ਆਪਾਂ ਪਿੰਡਾਂ ਦੇ ਵਿੱਚ ਪ੍ਰੋਗਰਾਮ ਰੱਖੇ ਦੇ ਸੀ ਪਹਿਲਾ ਪ੍ਰੋਗਰਾਮ ਇਹ ਕੀਤਾ ਠਾਕਰਪੁਰ ਦੂਜਾ ਪ੍ਰੋਗਰਾਮ ਕੀਤਾ ਇਹ ਰਿਸ਼ਪਾਲਮਾ ਇਹਜਾ ਪ੍ਰੋਗਰਾਮ ਸੀ ਗਿੱਦੜਪੁਰ ਸ਼ੇਰਪੁਰ ਉਹ ਸਾਡੇ ਪੁਰਾਣੇ ਸੈਕਟਰੀ ਆ ਰਾਮ ਸਰੂਪ ਜੀ ਉਹਨਾਂ ਦਾ ਬੇਟਾ ਹੈ ਅਨੁਰਾਜ ਸੈਣੀ ਉਹ ਸਾਡੇ ਕਾਂਗਰਸੀ ਪਰਿਵਾਰ ਹੈ ਉਹਨਾਂ ਮੇਟੇ ਰੱਖੀ ਹੋਈ ਹੈ ਉੱਥੇ ਜਿਹੜਾ ਮੁੰਡਾ ਸਾਡਾ ਸਰਪੰਚ ਬਣਿਆ ਉਹ ਸਾਰੇ ਰਲ ਕੇ ਵੀ ਮੇਟੇ ਰੱਖੀ ਦੀ ਸੀ ਔਰ ਜਿਲੇ ਉਹਨਾਂ ਦੇ ਘਰ ਟੈਂਪੂਟ ਲੱਗਾ ਤੇ ਉਸ ਵੇਲੇ ਮੈਂ ਸੀ ਉੱਥੇ ਰਿਸ਼ਪਾਲਮਾ ਉਤੂ ਬੰਦੇ ਚਕਾਏ ਉਹਨਾਂ ਤੇ ਬੇਤੁਰਕਾ ਉਹ ਧਾਰਾ ਲਾ ਦਿੱਤੀ ਐ ਕੱਲੇ ਤੇ ਉਹਨੂੰ ਛੱਡ ਦਿੱਤਾ ਤੇ ਅੱਜ ਫੇਰ ਸਵੇਰੇ ਤੜਕੇ ਫੜਲੇ ਜਿੱਦਾਂ ਕੋਈ ਪੰਜਵੜ ਫੜਣਾ ਹੁੰਦਾ ਤਿੰਨ ਚਾਰ ਜਿਪਸੀਆਂ ਗਈਆਂ 20-25 ਮੁਲਾਜ਼ਮ ਗਏ ਜਾ ਕੇ ਉਹਨੂੰ ਸਿਰੇ 6 ਵਜੇ ਚੁੱਕ ਲਿਆ ਔਰ ਉਹਦੇ ਉੱਤੇ ਧਾਰਾ ਲਗਾਈ 450 ਔਰ 354 ਜਦ ਕਿ ਸਾਰਾ ਪਿੰਡ ਉਹਨਾਂ ਦੇ ਗੁਆ ਨਾ ਉਹਨਾਂ ਦੇ ਹੱਕ ਚ ਨਾ ਕਦੀ ਵੀ ਇਸਰਾਂ ਦੀ ਗੱਲ ਨਹੀਂ ਕੋਈ ਮੈਂ ਲੇਡੀ ਦਾ ਨਾਂ ਨਾਂ ਮੈਨੂੰ ਪਤਾ ਕੋਈ ਲੇਡੀ ਖੜੀ ਕਰਕੇ ਤੇ ਉਹਦੇ ਨਾਲ ਉਹ ਕਿਹਾ ਗਿਆ ਵੀ ਇੱਕ ਆਂਧ ਟੱਪ ਕੇ ਮੜਾ ਸਾਡੇ ਘਰ ਆਇਆ ਔਰ ਜਦੋਂ ਵੀ ਮੈਂ ਬਾਹਰ ਨਿਕਲਦੀ ਆ ਤੇ ਮੇਰੇ ਨਾਲ ਮੜਾ ਚੰਗਾ ਬੋਲਦਾ ਜਦਕਿ ਇਸਰਾਂ ਦੀ ਗੱਲ ਹੀ ਕੋਈ ਨਹੀਂ ਉਹਨਾਂ ਹੀ ਮੀਟਿੰਗ ਕੀਤੀ ਹੈ ਤੇ ਹੁਣ ਉਹਨਾਂ ਨੂੰ ਬੜੀ ਜੱਦੀ ਲੱਗ ਗਿਆ ਪਤਾ ਵੀ ਇਹ ਮੜਾ ਚੰਗਾ ਬੋਲਦਾ ਪਹਿਲੀ ਕੋਣੇ ਉਹਨਾਂ ਬੋਲਿਆ ਸੂ ਮੇਰੀ ਕਹਿਨ ਦਾ ਭਾਵੇ ਆ ਉਹ ਲੋਕੀ ਇਹਨਾਂ ਨਾਲ ਚੱਲਦੇ ਨਹੀਂ ਮੈਂ ਸਿੰਪਲ ਵਿਧਾਇਕ ਰਿਆਂ ਕੋਈ ਬੰਦਾ ਦਾਦੇ ਇਹ ਥਾਣੇ ਅੱਜ ਮੈਂ ਚੌਥੀ ਪੰਜਵੀਂ ਵਾਰੀ ਆ ਗਿਆ ਕੋਈ ਮੁਲਾਜ਼ਮ ਮੇਰੇ ਟਾਈਮ ਦਾ ਇੱਥੇ ਉਹ ਦਾਦੇ ਵੀ ਮੈਂ ਕਦੀ ਕਿਸੇ ਨਾਲ ਧੱਕਾ ਕੀਤਾ ਜਾਂ ਤੁਹਾਨੂੰ ਪ੍ਰੈਸ਼ਰਾਈਜ਼ ਕੀਤਾ ਮੈਂ ਹਮੇਸ਼ਾ ਗੱਲ ਕਹਿੰਦੇ ਨੇ ਆ ਤੇ ਪਿਆਰ ਨਾਲ ਰਾਜਨੀਵਾ ਕਰਾ ਦਿਓ ਯਾਰ ਜਾਂ ਰੇਪ ਹੋ ਜਾਦਾ ਜਾਂ ਕਤਲ ਹੋਏ ਨਾ ਉਹਦੇ ਵਿੱਚ ਤੇ ਨਾ ਮੇਰੀ ਚੱਲਣੀ ਹੈ ਨਾ ਕਿਸੇ ਹੋਰ ਦੀ ਚੱਲਣੀ ਹੈ ਹੁਣ ਇਹ ਬੰਦਿਆਂ ਨੂੰ ਤੰਗ ਕਰ ਰਿਹਾ ਔਰ ਲੋਕੀ ਆਪਣੇ ਆਪ ਨੂੰ ਮਹਿਸੂਸ ਕਰ ਰਿਹਾ ਵੀ ਯਾਰ ਸਾਡੇ ਕੋਲ ਗਲਤੀ ਹੋ ਗਈ ਇਹਨਾਂ ਨੂੰ ਵੋਟਾ ਪਾ ਕੇ ਉਹਨਾਂ ਜਿੰਨਾਂ ਨੂੰ ਤੰਗ ਕਰ ਸਕਦਾ ਉਹਨਾਂ ਨੂੰ ਤੰਗ ਕਰਦੇ ਆ। ਔਰ ਇਹ ਹੁਣ ਆ ਗਿਆ ਬਿਲਕੁਲ ਹੁਸ਼ਿਆਂ ਹਰਕਤਾਂ ਦੇ ਉੱਤੇ ਜਿੱਥੇ ਕਾਂਗਰਸੀ ਵਰਕਰ ਨੇ ਉਹਨਾਂ ਦੇ ਧੱਕਾ ਕਰਦਾ ਜੇ ਪਰਸੂ ਨਹੀਂ ਧਮਕੀਆਂ ਪਰਸੂ ਨਹੀਂ ਗੱਲ ਹੈ ਇਹ ਪਿੰਡ ਹੈ ਬੋ ਹੈ ਸਰਪੰਚ ਮੇਰਾ ਬਣਿਆ। ਕਈ ਬੱਚੇ ਗਲਤੀ ਕਈ ਵਾਰ ਨਹੀਂ ਪਤਾ ਲੱਗਦਾ ਉਹਨਾਂ ਉੱਤੇ ਸ਼ਮਸ਼ਾਨ ਘਾਟ ਦੀ ਉਹ ਸਾਰੀ ਕਰ ਰਹੇ ਸੀ। ਬੇਤੇ ਦੋ ਤਿੰਨ ਬੂਟੇ ਸੀ ਉਹਨਾਂ ਪੁੱਟ ਕੇ ਪਰੇ ਕਰਤੇ। ਉਹਨੂੰ ਥ੍ਰੈਟ ਆ ਗਿਆ ਕਿ ਜਾ ਤੇ ਪਰਨਾ ਪਾਲਾ। ਜੇ ਤੂੰ ਪਰਣਾ ਨਹੀਂ ਪਾਣਾ ਤੇ ਤੇਰੇ ਤੇ ਪਰਚਾ ਆਣਾ ਉਹ ਮੁੰਡੇ ਦਾ ਮੈਨੂੰ ਫੋਨ ਆਇਆ ਬਚਾਚਾ ਕੀ ਕਰਦਾ ਮੈਂ ਕਹਿੰਦਾ ਯਾਰ ਕੋਈ ਕਰਦਾ ਜੇ ਤੂੰ ਪਰਣਾ ਪਾਣਾ ਮੈਂ ਕੋਈ ਨਹੀਂ ਪਰਦਾ ਪਾਣ ਨਾਲੇ ਇਹ ਬੋਟਾ ਲੈ ਲੈਗਾ ਉਹ ਕੱਲ ਇਹਨੇ ਖਬਰ ਲਾਈ ਦੀ ਸੀ ਮੇਰੇ ਖਿਆਲ ਅੱਜ ਲੱਗੀ ਦੀ ਹੈ ਕਿ ਇਹ ਕਿਹੜੀ ਕਿਹੜੀ ਪੰਚਾਇਤ ਕਾਂਗਰਸ ਜਿਹੜੇ ਉਹ ਛੱਡ ਕੇ ਕਾਂਗਰਸ ਨੂੰ ਸਾਡੇ ਚੜੂ ਵਾਲੀ ਸਰਕਾਰ ਚ ਆ ਗਿਆ ਮੈਂ ਤਾਂ ਕਿਸੇ ਨੂੰ ਕਹਿੰਦਾ ਨਹੀਂ ਲੋਕੀ ਦੜਾ ਦੜ ਹਰ ਰੋਜ਼ 40 40 50 50 ਪਰਿਵਾਰ ਆ ਕੇ ਮੇਰੇ ਕੋਲ ਸ਼ਾਮਲ ਹੋਣਦੇ ਆ ਬੰਦੇ ਕਹਿੰਦੇ ਆ ਵੀ ਇਹਨੂੰ ਕਹਿੰਦੇ ਸ਼ਾਮਲ ਹੋਣਾ ਇਹਨੂੰ ਥੋੜਾ ਕਹਿੰਦੇ ਜ਼ਬਰਦਸਤ ਸੀ ਚਾਹ ਪੀਣ ਨੂੰ ਦਿਲ ਕਰਦਾ ਉਹਨਾਂ ਕਾ ਪੀ ਜਾ ਉਹਨੂੰ ਪਿਆਸ ਨੇ ਲੱਗੀ ਤੇ ਉਹਨੂੰ ਕਹਿੰਦੇ ਪਾਣੀ ਪੀ ਸੋ ਮੇਰੇ ਕਹਿਣ ਦਾ ਭਾਵ ਹੈ ਵੀ ਲਾਲ ਚੰਦ ਮੰਤਰੀ ਜੇ ਲੋਕਾਂ ਨੇ ਕਿਆਸ ਕਰਕੇ ਤੈਨੂੰ ਵੋਟਾਂ ਪਾਤੀਆਂ ਹੁਣ ਤੂੰ ਸਲਾਮ ਹੁਸੈਨ ਬਣ ਕੇ ਨਾ ਦੱਸ ਤੂੰ ਗਦਾਫੀ ਬਣ ਕੇ ਨਾ ਦੱਸ ਇਹ ਜਿਹੜੀ ਤੇਰੇ ਕੋਲ ਪਾਵਰ ਹੈ ਇਹ ਪਾਵਰ ਲੋਕਾਂ ਦੇ ਦਿੱਤੀ ਹੋਈ ਹੈ ਉਹਦੇ ਨਸ਼ੇ ਦੇ ਵਿੱਚ ਤੂੰ ਸਭ ਕੁਝ ਭੁੱਲਣਾ ਜੇ ਬੰਦਾ दारू ਪੀਂਦਾ ਹੈ ਤਨੂੰ 2-3 ਘੰਟੇ ਨਸ਼ਾ ਰਹਿੰਦਾ ਉਹ ਸਵਾਲ ਲੱਜਦਾ ਤੇ ਤੇਰਾ ਵੀ ਜਿਹੜਾ ਨਸ਼ਾ ਨਾ ਇਹ 5 ਸਾਲ ਦਾ ਹੈ ਇਹ ਨਸ਼ੇ ਨੂੰ ਕੋਲ ਜਾ ਜੀ ਤੂੰ ਆਪਣੇ ਆਪ ਨੂੰ ਠੀਕ ਰੱਖਣਾ ਜਦੋਂ ਵੋਟਾਂ ਦੀ ਵਾਰੀ ਆਣੀ ਹੈ ਜੇ ਤੂੰ ਠੀਕ ਰਹਿਣਾ ਤੇ ਲੋਕੀ ਚਲੋ ਕੁਝ ਕਹਿਣਗੇ ਨਹੀਂ ਵੋਟਾਂ ਤਾਂ ਤਨੂੰ ਨਹੀਂ ਪੈਣੀਆਂ ਵੀ ਮੈਂ ਤੁਹਾਡੇ ਚਾਨਣ ਰਾਜ ਕਰਨ ਲੱਗਾ ਝਾੜੂ ਦੀ ਕੋਈ ਵੋਟ ਨਹੀਂ ਪੈਣੀ ਇਸ ਕਰਕੇ ਮੇਰੀ ਬੇਨਤੀ ਹੈ ਲਾਲ ਚੰਦ ਅਜੇ ਵੀ ਸੁਦਰਜਾ ਅਜੇ ਵੀ ਨਾ ਇਹੋ ਜੇ ਥੱਕੇ ਕਰ ਜਦੋਂ ਕਿਸੇ ਹੋਰ ਬੰਦੇ ਦੀ ਵਾਰੀ ਆਣੀ ਹੈ ਨਾ ਸਾਡੀ ਵਾਰੀ ਆ ਗਈ ਅਈ ਤੇ ਪੰਜ ਸਾਲ ਤੇਰੇ ਤੱਕ ਸਾਰੇ ਆ ਕਿ ਤੇਰੇ ਕੋਲ 5 ਮਿੰਟ ਨਹੀਂ ਰੜੇ ਇਸ ਕਰਕੇ ਮੈਂ ਫਿਰ ਜਿਹੜੇ ਤੇਰੇ ਟੂੰਗੜੇ ਨੇ ਉਹਨਾਂ ਨੂੰ ਮੈਂ ਸਮਝਾਦਾ ਵੀ ਜਗੁੰਦਰਪਾਲ ਤੇ ਆਪਣੇ ਵਰਕਰਾਂ ਨਾਲ ਖੜਾ ਮਾਰਾ ਵੀ ਹੋਏ ਚੰਗਾ ਵੀ ਹੈ ਫਿਰ ਮੈਂ ਉੱਥੇ ਖੜਾ ਤੇ ਜਿਹੜੇ ਸਰਗਣਾਂ ਦੇ ਉੱਤੇ ਤੁਸੀਂ ਦਬਕੇ ਮਾਰਦੇ ਹੋ ਨਾ ਸਰਗਣਾਂ ਦੇ ਜਾਣੇ ਨੱਠ ਤੇ ਫਿਰ ਦੋ ਦੋ ਡਾਂਗਾ बजਨੇ ਤੁਹਾਡੇ ਤੋਂ ਤੁਸੀਂ ਸਦਾ ਹੋਏ ਨੇ ਇਸ ਕਰਕੇ ਮੇਰੀ ਬੇਨਤੀ ਆ ਵੀ ਚੰਗੇ ਕੰਮ ਕਰੋ ਚੰਗੇ ਕੰਮ ਕਰੋ ਤੇ ਸਭ ਕੁਝ ਠੀਕ ਹੋਈ ਨੇ ਤੇ ਮੈਂ ਤੁਹਾਨੂੰ ਦਰਵਾਜ਼ਾ ਵੀ ਕਹਿਣਾ ਚਾਹੁੰਦਾ ਵੀ ਯਾਰ ਥੋੜੇ ਦਿਨਾਂ ਨੂੰ ਤੁਸੀਂ ਰਿਟਾਇਰ ਹੋਏ ਨਾ ਜੰਦੇ ਜੰਦੇ ਚੰਗੇ ਕੰਮ ਕਰ ਲੋ ਧੱਕੇ ਨਾਲ ਤੁਸੀਂ ਕੰਮ ਸੱਕਮ ਜੇ ਤੁਹਾਨੂੰ ਫੋਨ ਆਂਦਾ ਹੈ ਘਟਾਰੂ ਚੱਕਦਾ ਜਾਂ ਮੰਤਰੀ ਦਾ ਤਾਂ ਸਹੀ ਗਾਈਡ ਕਰੋ ਬਈ ਯਾਰ ਨਹੀਂ ਇਦਾਂ ਦੀ ਗੱਲ ਬਣਨੀ ਨਹੀਂ ਫੇ ਪਰਸੋਂ ਦੀ ਛੱਡ ਦਿੱਤਾ ਅੱਜ ਇਸੇਰੇ ਫੜ ਕੇ ਤੁਸੀਂ ਉੱਤੇ ਧਰਾ ਪਾ ਲਾਤੀਆਂ ਉਹ ਕਿਉਂ ਲਾਤੀਆਂ ਉਦੋਂ ਛੱਡਿਆ ਕੁਦੇ ਹਸੇ ਦਿਨ ਪਾ ਲੰਦੇ ਮੈਂ ਤੁਹਾਡੇ ਕੈਮਰਾ ਨਾਲ ਇਹ ਵੀ ਕਹਿਣਾ ਚਾਹਨਾ ਦਸੰਬਰ ਮਹੀਨੇ ਅਸੀਂ ਤੇ ਤਰਨਾ ਲਾਇਆ ਜੀ ਸਾਡੇ ਕਿਹੇ ਬੰਦੇ ਨੇ ਤੁਸੀਂ ਪਰਚਾ ਨਹੀਂ ਸੀ ਰਜਿਸਟਰ ਕਰਦੇ ਚਲੋ ਉਹ ਪਰਚਾ ਰਜਿਸਟਰ ਕਰ ਲਿਆ ਉਲਟਾ ਸਾਡੇ 14 ਬੰਦੇ ਨੇ ਪਰਚੇ ਦਿੱਤੇ ਮੇਰੇ ਨੇ ਦਿੱਤਾ ਮੇਰੇ 14 ਜਿਹੜੇ 13 ਬੰਦੇ ਹੋ ਤੁਸੀਂ ਮਚਲ ਕੇ ਭਰ ਕੇ ਦੀ ਜਵਾਨਤਾ ਲੈ ਲਈਆਂ ਮੇਰੇ ਉਤੇ ਧਾਰਾ ਲਾਤੀ ਤੁਸੀਂ 57 57 ਤੇ ਮੈਂ ਤੇ ਤੁਹਾਡਾ ਮੁਜਰਮ ਹੈਂ ਬੀ ਮੈਂ ਤੇ ਆਏ ਨੇ ਮੈਂ ਤੇ ਸੱਚ ਨੂੰ ਗੱਲ ਕਹਿਣਾ ਚਾਹੁੰਦਾ ਤੁਹਾਡੀ ਇਸ ਕੈਮਰੇ ਦੇ ਅਸੇ ਇਹ ਤੁਸੀਂ ਮੈਨੂੰ ਵੀ ਰੈਸਟ ਪਾ ਲੋ ਤੇ ਆਪੇ ਜਿੰਨੇ ਜਵਾਨਤ ਕਰਾਣੀਆਂ ਹੋ ਕਰਾ ਲਾਓ ਤੁਸੀਂ ਆਪਣੇ ਜੋਰ ਜਿਹੜਾ ਲੱਗਦਾ ਲਾ ਲੋ ਇਸ ਕਰਕੇ ਮੈਂ ਫੇਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਜਿਹੜਾ ਇਹਨਾਂ ਦਾ ਰੈਵਰ ਹੈ ਭਗਵੰਤ ਸਿੰਘ ਮਾਨ ਮੈਂ ਉਹਦੇ ਕੋਲ ਬੇਨਤੀ ਕਰਦਾ ਵੀ ਤੁਸੀਂ ਜਿਹੜੇ ਮੰਤਰੀ ਛੰਤਰੀ ਨੇ ਆਪਣੇ ਇਹਨਾਂ ਨੂੰ ਸਹੀ ਗਾਇਕ ਕਰੋ ਜਾਂ ਤੱਕੇ ਨੇ ਜੇ ਚੱਲ ਨੇ ਬਹੁਤ ਬਹੁਤ ਸਾਰੇ ਭੈੜੇ ਭਰਾਵਾਂ ਦਾ ਧੰਵਾਦ ਹੈ ਜੇ ਇਫ ਯੂ ਵਿਸ਼ ਕਿ ਯਰ ਚਾਈਲਡ ਲਰਨਸ ਟੂਡੇ ਐਂਡ ਲੀਡਸ ਟੂਮੋਰੋ ਬ੍ਰਿੰਗ them ਟੂ ਐਨ ਐਮਜ਼ ਜੈਮਸ ਕੈਂਬਰਿਜ ਇੰਟਰਨੈਸ਼ਨਲ ਸਕੂਲ ਪਚਨਕੋ ਅਫੀਲੀਏਟਡ ਟੂ ਸੀਬੀਐਸਸੀ ਨਿਊ ਡელი Little kids are soft at body and strong at soul such is our kindergarten section with kids friendly classrooms and strong ethics to inculcate good habits among our little champs the future ready school with shooting range cricket academy ncc naval unit swimming classes judo taekwondo karate and skating classes training of vocal classical and western music dance classes for hip-hop freestyle jazz locking popping chess horse riding football and so on a&m's gems cambridge international school opposite canada palace near a&m institute's jalandhar Dalhousie bypass road patanchur